ਧੰਨਵਾਦ ਸਪੀਕਰ ਸਾਹਿਬ। ਅੱਜ ਜਦੋਂ ਇਸ ਪਵਿੱਤਰ ਸਦਨ ਦੇ ਵਿੱਚ ਸੰਵਿਧਾਨ ਭਾਵਨਾ ਦੇ ਮੁੱਦੇ ਤੇ ਇੱਕ ਵਿਚਾਰ ਚੱਲ ਰਹੀ ਹੈ, ਮੈਂ ਦੱਸਣਾ ਚਾਹੁੰਦਾ ਸਪੀਕਰ ਸਾਹਿਬ, ਸਾਡੇ ਭਾਰਤ ਦਾ ਸੰਵਿਧਾਨ ਬੜਾ ਹੀ ਮਹਾਨ ਸੰਵਿਧਾਨ ਹੈ। ਇਹਨੇ ਜਿੱਥੇ ਸਵਾਮੀ ਕੇਸ਼ਵਾਨੰਦ ਭਾਰਤੀ ਜੀ ਦਾ ਨਿਆਂ ਦੇਖਿਆ, ਉਹਦੇ ਨਾਲ ਇਹਨੇ ਐਮਰਜੈਂਸੀ ਦੇ ਰੂਪ ਦੇ ਵਿੱਚ ਗਰਮ ਪੱਖ ਵੀ ਦੇਖਿਆ। ਔਰ ਸੰਵਿਧਾਨ ਸਾਨੂੰ ਇਹ ਅਧਿਕਾਰ ਦਿੰਦਾ ਹੈ, ਬਰਾਬਰਤਾ ਦਾ ਅਧਿਕਾਰ ਦਿੰਦਾ ਹੈ, ਔਰ ਸਾਡੀ ਪਾਰਟੀ ਇਹਦੇ ਲਈ ਵਚਨਬੱਧ ਹੈ ਔਰ ਸਾਡੀ ਸਰਕਾਰ ਇਹਦੇ ਲਈ ਦਿਨ ਰਾਤ ਇੱਕ ਕਰਕੇ ਕੰਮ ਕਰ ਰਹੀ ਹੈ। ਪਰ ਅਜੋਕੇ ਸਮੇਂ ਦੇ ਵਿੱਚ ਜਦੋਂ ਸਾਡੀ ਕੇਂਦਰ ਸਰਕਾਰ ਵਨ ਨੇਸ਼ਨ ਵਨ ਇਲੈਕਸ਼ਨ ਵਰਗੀਆਂ ਗੱਲਾਂ ਲੈ ਕੇ ਆਉਂਦੀ ਹੈ, ਤਾਂ ਸਾਡੇ ਸੰਵਿਧਾਨ ਨੂੰ ਉਸ ਸਮੇਂ ਖਤਰਾ ਮਹਿਸੂਸ ਹੁੰਦਾ ਹੈ। ਸਪੀਕਰ ਸਾਹਿਬ, ਮੈਂ ਦੱਸਣਾ ਚਾਹੁੰਦਾ, ਉਹ ਸਾਨੂੰ ਵਨ ਨੇਸ਼ਨ ਵਨ ਇਲੈਕਸ਼ਨ ਨਹੀਂ ਚਾਹੀਦੀ, ਸਾਨੂੰ ਚਾਹੀਦੀ ਹੈ one nation one education, one nation one health। ਅੱਜ ਅਮੀਰਾਂ ਦੇ ਬੱਚੇ ਕਿੱਥੇ ਪੜ੍ਹਦੇ ਨੇ? ਡਲਹੌਜੀ, ਮਨਸੂਰੀ, ਟਾਟਿਆਂ ਬਿਰਲਿਆਂ ਦੇ ਬੱਚੇ ਕਿੱਥੇ ਪੜ੍ਹਦੇ ਨੇ? ਤੇ ਸਾਡੇ ਆਮ ਆਵਾਮ ਦੇ ਬੱਚੇ ਕਿੱਥੇ ਪੜ੍ਹਦੇ ਨੇ? ਔਰ ਇਹਦੇ ਬਾਰੇ ਵੀ ਸਾਡੀ ਕੇਂਦਰ ਦੀ ਸਰਕਾਰ ਨੂੰ ਸੋਚਣਾ ਚਾਹੀਦਾ। ਔਰ ਜਿਹੜੀਆਂ ਗੱਲਾਂ ਕਰਦੇ ਨੇ, ਇਹਦੇ ਨਾਲ ਇਹ ਸਾਡੀਆਂ ਜਿਹੜੀਆਂ ਖੇਤਰੀ ਪਾਰਟੀਆਂ ਨੇ, ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਨੇ ਸਪੀਕਰ ਸਾਹਿਬ। ਔਰ ਮੈਂ ਦੱਸਣਾ ਚਾਹੁੰਦਾ, ਅੱਜ ਜਿੰਨੀਆਂ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਸਾਡੇ ਤੇਰਾਂ ਦੇ ਤੇਰਾਂ ਐਮਪੀ ਜਾ ਕੇ ਉਸ ਪਾਰਲੀਮੈਂਟ ਦੇ ਵਿੱਚ ਇਸ ਚੀਜ਼ ਦਾ ਵਿਰੋਧ ਕਰਨ ਕਿ ਇਹ ਚੀਜ਼ ਗਲਤ ਹੈ, ਇਹ ਚੀਜ਼ ਅਸੀਂ ਇਹ ਬਿੱਲ ਪਾਸ ਨਹੀਂ ਹੋਣ ਦਿਆਂਗੇ। ਇਹ ਨਾ ਸੋਚੋ ਤੁਸੀਂ ਤੇਰਾਂ ਹੋ। ਕਿਸੇ ਸ਼ਾਇਰ ਨੇ ਬੜਾ ਸੁੰਦਰ ਲਿਖਿਆ, ਉਹਨੇ ਕਿਹਾ, "घर से निकले अकेले तो कारवां बन गए।" ਇਸ ਲਈ ਭਾਵੇਂ ਅਸੀਂ ਤੇਰਾਂ ਹੀ ਹੈ, ਜਦੋਂ ਅਸੀਂ ਤੇਰਾਂ ਜਾ ਕੇ ਉੱਥੇ ਬੋਲਾਂਗੇ ਤਾਂ ਸਾਰਾ ਹਿੰਦੁਸਤਾਨ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋ ਜਾਵੇਗਾ। ਸਪੀਕਰ ਸਾਹਿਬ, ਇਹਦੇ ਨਾਲ ਹੀ ਸਪੀਕਰ ਸਾਹਿਬ, ਵਿਕਾਸ ਦੀ ਜੇ ਗੱਲ ਕਰ ਲਈਏ, ਵਿਕਾਸ ਦੇ ਸੰਬੰਧ ਦੇ ਵਿੱਚ ਕੋਈ ਚੋਣਵੇਂ ਮੁੱਦੇ, ਪੰਜ ਕੁ ਮੁੱਦੇ ਜਿਹੜੇ ਨੇ, ਮੈਂ ਮੇਨ ਮੇਨ ਜਿਹੜੇ ਨੇ ਤੁਹਾਨੂੰ ਗਿਣਾਉਣਾ ਚਾਹੁੰਦਾ ਆਪਣੇ ਪੱਟੀ ਹਲਕੇ ਦੇ ਸਮੇਂ ਦੀ ਇਜਾਜ਼ਤ। ਵੈਸੇ ਤਾਂ ਮੈਂ ਜ਼ੀਰੋ ਆਵਰ 'ਚ ਕਹਿਣਾ ਚਾਹੁੰਦਾ ਸੀ, ਪਰ ਸਮਾਂ ਨਾ ਮਿਲਣ ਕਰਕੇ ਹੁਣ ਕਹਿਣੇ ਪੈ ਰਹੇ ਆ। ਪਹਿਲੇ ਨੰਬਰ ਤੇ ਸਾਡੀ ਜੀ ਸੇਰੋਂ ਦੀ ਖੰਡ ਮਿਲ। ਸਾਡਾ ਤਰਨਤਾਰਨ ਦਾ ਜਿਹੜਾ ਇਲਾਕਾ ਮੰਡ ਦਾ ਇਲਾਕਾ ਜੀ, ਮੰਡ ਦਾ ਇਲਾਕਾ ਹੋਣ ਕਰਕੇ ਉਹ ਜੇ ਚਲਾ ਦਿੱਤੀ ਜਾਵੇ, ਸਾਡਾ ਜਿੰਨਾ ਖੇਤਰ ਆ ਜੀ, ਉਹ ਗੰਨਾ ਨਹੀਂ ਬੀਜਣਾ ਚਾਹੁੰਦੇ, ਜਿਹੜੇ ਸਾਡੇ ਕਿਸਾਨ ਉਹ ਗੰਨਾ ਬੀਜਣਾ ਚਾਹੁੰਦੇ ਆ ਔਰ ਰਵਾਇਤੀ ਫਸਲਾਂ ਤੋਂ ਜਿਹੜਾ ਵਾ ਉਹ ਛੁਟਕਾਰਾ ਪਾਉਣਾ ਚਾਹੁੰਦੇ ਆ। ਕਣਕ ਝੋਨੇ ਦੇ ਹੇਠੋਂ ਰਕਬਾ ਘਟੂਗਾ। ਸੰਨ ਪਚਾਨਵੇਂ ਛਿਆਨਵੇਂ 'ਚ ਚੱਲਦੀ ਸੀ ਔਰ ਪਿਛਲੀਆਂ ਸਰਕਾਰਾਂ ਦੇ ਕੁਝ ਚਹੇਤਿਆਂ ਦੀਆਂ ਮਿੱਲਾਂ ਹੋਣ ਕਰਕੇ ਇਹਨੂੰ ਬੰਦ ਕਰ ਦਿੱਤਾ ਗਿਆ। ਨੈਸ਼ਨਲ ਹਾਈਵੇ ਚੁਰੰਜਾ ਦੇ ਜਿਹੜੇ ਪੈਸੇ ਆਏ ਆ ਇਹਦੀ ਜ਼ਮੀਨ ਦੇ, ਉਹਦੇ ਨਾਲ ਹੀ ਇਹ ਚੱਲਦੀ ਹੈ ਔਰ ਇਹ ਜ਼ਰੂਰ ਚਲਾਈ ਜਾਵੇ, ਉਦਯੋਗ ਮੰਤਰੀ ਨੂੰ ਬੇਨਤੀ ਕੀਤੀ ਜ- ਜਾਂਦੀ ਤੁਹਾਡੇ ਦੁਆਰਾ। ਇਹਦੇ ਨਾਲ ਹੀ ਸਾਡੇ ਪੱਟੀ ਦੀ ਰੋਈ ਆ ਜੀ, ਇਹ ਇਤਿਹਾਸਕ ਰੋਈ ਆ, ਇਹ ਉਹ ਨੌ ਲੱਖੀ ਪੱਟੀ ਆ ਜੀ ਜਿਹੜੀ ਕਿਸੇ ਟਾਈਮ ਨੌ ਲੱਖ ਰੁਪਇਆ ਕਰ ਇਕੱਠਾ ਕਰਦੀ ਸੀ। ਔਰ ਇਸ ਇਤਿਹਾਸਕ ਰੋਈ ਤੇ
ਲਾਲਜੀਤ ਸਿੰਘ ਭੁੱਲਰ ਜੀ, ਤੁਹਾਡੀ ਗੱਲ ਲਾਜ਼ਮੀ ਹੈ, ਇਹਨੂੰ ਕਨਕਲੂਡ ਕਰਨ ਦੀ ਕੋਸ਼ਿਸ਼ ਕਰੋ।
ਮੈਂ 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 ਬਸ ਦੋ ਮਿੰਟ, ਦੋ ਮਿੰਟ ਦਿਆਂਗੇ ਜੀ। ਔਰ ਇਹ ਜਿਹੜੀ ਪੱਟੀ ਦੀ ਰੋਈ ਹੈ, ਇਹਨੂੰ ਸਾਫ਼ ਕੀਤਾ ਜਾਵੇ। ਕਿਸੇ ਟਾਈਮ ਇਤਿਹਾਸ 'ਚ ਵਰਣਨ ਆਉਂਦਾ, ਜਦੋਂ ਬਾਬਾ ਬਿਧੀ ਚੰਦ ਜੀ ਇੱਥੇ ਆਏ ਤੇ ਉਦੋਂ ਇਹ ਰੋਈ ਸਾਫ਼ ਹੁੰਦੀ ਸੀ, ਉਹਨਾਂ ਨੇ ਜਦੋਂ ਇਸ਼ਨਾਨ ਪਾਣੀ ਕੀਤਾ ਜਿੱਥੇ ਗੁਰਦੁਆਰਾ ਭੱਟ ਸਾਹਿਬ ਉੱਥੇ ਗਿਆ, ਇਤਿਹਾਸਕ ਰੋਈ ਆ ਕਹਿਣ ਤੋਂ ਭਾਵ, ਇਹਦੀ ਸਫਾਈ ਜ਼ਰੂਰ ਕਰਾਈ ਜਾਵੇ, ਇਹ ਸਾਡੇ ਪੱਟੀ ਦੀ ਸ਼ੋਭਾ ਮਾਰਦੀ ਜੀ। ਲਾ ਯੂਨੀਵਰਸਿਟੀ ਕੈਰੋਂ ਚ ਆ ਜੀ, ਇਨਕੰਪਲੀਟ ਆ, ਥੋੜੀ ਬਹੁਤਾ ਇੱਕਾ ਦੁੱਕਾ ਕੰਮ ਰਹਿੰਦਾ, ਉਹ ਕਰਾ ਦਈਏ ਤੇ ਉਹਨੂੰ ਜ਼ਰੂਰ ਚਾਲੂ ਕਰਾਈਏ। ਇਹਦੇ ਨਾਲ ਹੀ ਸਾਡਾ ਜਿਹੜਾ ਪੱਟੀ, ਉਹ ਕਿਸੇ ਟਾਈਮ ਬਾਗ ਦੀ ਹੱਬ ਰਿਹਾ ਜੀ, ਉੱਥੇ ਬਾਗ ਬਹੁਤ ਵੱਡੇ ਪੱਧਰ ਤੇ ਹੁੰਦਾ ਸੀ, ਬਾਗਬਾਨੀ ਬਹੁਤ ਵੱਡੀ ਹੁੰਦੀ ਸੀ ਜੀ। ਉਹ ਪਿਛਲੀਆਂ ਸਰਕਾਰਾਂ ਨੇ ਉਹਦਾ ਭੱਠਾ ਪਾਤਾ ਜੀ, ਉਹਦੇ ਨਾਲ ਵੀ ਆਪਾਂ ਧਿਆਨ ਦਈਏ।
ਧੰਨਵਾਦ ਭੁੱਲਰ ਸਾਹਿਬ, ਤੁਹਾਡੀ ਗੱਲ ਆ ਗਈ ਹੈ।
ਬਸ ਇੱਕੋ ਇੱਕੋ ਮੁੱਦਾ ਜੀ, ਇੱਕੋ ਮੁੱਦਾ ਰੱਖ ਕੇ ਮੈਂ ਜਗ੍ਹਾ ਲੈਣੀ ਨਹੀਂ ਜੀ।
ਬੁਲਾਰੇ ਹੋਰ ਬਹੁਤ ਹੈ ਜੀ, ਬੁਲਾਰੇ ਹੋਰ ਬਹੁਤ ਹੈ, ਉਹਨਾਂ ਨੂੰ ਵੀ ਟਾਈਮ ਦੇਣਾ ਆਪਾਂ, ਕਿਰਪਾ ਕਰਕੇ।
ਹਰੀਕੇ ਝੀਲ, ਮੈਂ ਇੱਕ ਮਿੰਟ, ਇੱਕ ਮਿੰਟ ਸਪੀਕਰ ਸਾਹਿਬ, ਬੇਨਤੀ ਆ। ਹਰੀਕੇ ਝੀਲ ਯਾਰ ਜਿਹੜੀ ਸਪੀਕਰ ਸਾਹਿਬ ਸਾਡੀ, ਉੱਥੇ ਪਿਛਲੀਆਂ ਸਰਕਾਰਾਂ ਨੇ ਵੱਡੇ ਵੱਡੇ ਐਲਾਨ ਕਰਤੇ ਜੀ, ਉਹ ਪੈਸਾ ਮੈਨੂੰ ਨਹੀਂ ਪਤਾ ਲੱਗਾ ਜੀ, ਉਹ ਜ਼ਮੀਨ ਖਾ ਗਈ, ਆਸਮਾਨ ਨਿਕਲ ਗਿਆ ਜੀ। ਉਹ ਪੈਸਾ ਕਿੱਥੇ ਗਿਆ ਜੀ? ਕਿਸੇ ਨੇ ਕਿਹਾ ਜੀ ਅਸੀਂ ਪਾਣੀ ਵਾਲੀ ਬੱਸ ਚਲਾ ਦਿਆਂਗੇ ਜੀ, ਉਹ ਨਾ ਤੇ ਬੱਸਾਂ ਲੱਭੀਆਂ, ਨਾ ਉਹ ਪੈਸਾ ਲੱਭਾ, ਉਹ ਗਬਨ ਹੋ ਗਿਆ ਜੀ। ਇਹਦੇ ਵੱਲ ਜ਼ਰੂਰ ਧਿਆਨ ਦਈਏ, ਟੂਰਿਜ਼ਮ ਹੱਬ ਬਣਾਈਏ। ਧੰਨਵਾਦ ਸਪੀਕਰ।
ਠੀਕ ਹੈ ਜੀ।